ਮੈਡਮ, ਕਿਵੇਂ ਦੇਖਦੇ ਹੋ ਕਿ arvind kejriwal ਦੀ ਗ੍ਰਿਫਤਾਰੀ ਹੋਈ ਹੈ ਤੇ ਪੰਜਾਬ ਦੇ ਉੱਤੇ ਕੀ ਅਸਰ ਪਏਗਾ?
ਅਹ ਇਹਦਾ ਅਸਰ ਜਿਹੜਾ ਹੈਗਾ, ਉਹ ਲੋਕਾਂ ਦੇ ਵਿੱਚ ਬੀਜੇਪੀ ਦੇ ਪ੍ਰਤੀ ਗੁੱਸਾ ਜਿਹੜਾ ਉਹ ਬਹੁਤ ਗੁਣਾ ਵੱਧ ਕੇ ਸਾਹਮਣੇ ਆਏਗਾ ਔਰ ਗਲਤ ਟਾਈਮ ਤੇ ਖੇਲਿਆ ਹੋਇਆ ਪੱਤਾ ਆਪਣੇ ਵੱਲੋਂ ਇਹ ਉਹਨਾਂ ਨੇ ਇੱਕਾ ਕਹਿੰਦੇ ਹੁੰਦੇ ਨਾ ਵੀ ਧਰੁੱਪ ਦਾ ਪੱਤਾ ਚਲਾਇਆ ਸੀ, ਪਰ ਇਹ ਗਲਤ ਸਮੇਂ ਦੇ ਉੱਤੇ ਖੇਡਿਆ ਹੋਇਆ ਇਹਨਾਂ ਦਾ ਪੱਤਾ ਬੀਜੇਪੀ ਨੂੰ ਬਹੁਤ ਭਾਰੀ ਪੈਣ ਵਾਲਾ। ਉਹਨਾਂ ਦੀਆਂ ਕੀਤੀਆਂ ਹੋਈਆਂ ਧਾਂਦਲੀਆਂ, ਉਹਨਾਂ ਦੇ ਇਲੈਕਟੋਰਲ ਬੌਂਡ ਦੇ ਪ੍ਰਤੀ ਜਿਹੜਾ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ, ਉਹਨਾਂ ਦੀਆਂ ਕਰਤੂਤਾਂ ਸਾਹਮਣੇ ਆ ਰਹੀਆਂ, ਉਹਨੂੰ ਦਬਾਉਣ ਵਾਸਤੇ ਇਹ ਕੰਮ ਕੀਤਾ ਗਿਆ। ਲੋਕ ਦੇਸ਼ ਦੇ ਬਹੁਤ ਸਿਆਣੇ ਨੇ, ਸਾਡੇ ਲੋਕ ਰੋਸ਼ਨ ਦਿਮਾਗ ਨੇ, ਉਹਨਾਂ ਨੂੰ ਚੰਗੀ ਸਿੱਖਿਆ ਦੀ ਲੋੜ ਆ, ਸਿਹਤ ਦੀ ਲੋੜ ਆ।
ਕਦੋਂ ਤੱਕ ਕਦੋਂ ਤੱਕ ਇਹ ਸੰਘਰਸ਼ ਜਿਹੜਾ ਚੱਲਦਾ ਰਹੇਗਾ?
ਜਦ ਤੱਕ ਸ਼੍ਰੀ arvind kejriwal ਜੀ ਸਾਹਮਣੇ ਸਾਡੇ ਗ੍ਰਿਫਤਾਰੀ ਤੋਂ ਬਾਹਰ ਨਹੀਂ ਆਉਂਦੇ, ਜਦ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਜਿਹੜਾ ਜਾਰੀ ਰਹੇ।
ਕੀ arvind kejriwal ਜੇਲ੍ਹ ਤੋਂ ਸਰਕਾਰ ਚਲਾਉਣਗੇ?
ਸਮਝ
ਕੀ arvind kejriwal ਜੇਲ੍ਹ ਤੋਂ ਆਪਣੀ ਸਰਕਾਰ ਚਲਾਉਣਗੇ?
ਬਿਲਕੁਲ, ਜਿਹੜੀ ਸਰਕਾਰ ਆ, ਜਿੰਨੀ ਦੇਰ ਉਹਨਾਂ ਦੀ ਰਿਹਾਈ ਨਹੀਂ ਹੁੰਦੀ, arvind kejriwal ਜੀ ਜੇਲ੍ਹ ਤੋਂ ਜਿਹੜੀ ਆ ਉਹ ਆਪਣੀ ਸਰਕਾਰ ਚਲਾਉਣਗੇ ਔਰ ਪੂਰੇ ਦੇਸ਼ ਦੇ ਵਿੱਚ ਪਾਰਟੀ ਜਿਹੜੀ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਜੇਲ੍ਹ ਤੋਂ ਚੱਲੂ।
ਅਕਾਲੀ ਦਲ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ, ਅਕਾਲੀ ਦਲ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਅਕਾਲੀ ਦਲ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ arvind kejriwal ਆਪਣੇ ਅਹੁਦੇ ਤੋਂ ਅਸਤੀਫਾ ਦੇਣ।
ਦੁਹਰਾਓ।
arvind kejriwal arvind kejriwal ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਅਕਾਲੀ ਦਲ ਦੇ ਵੱਲੋਂ।
ਅਕਾਲੀ ਅਕਾਲੀ ਦਲ ਪਹਿਲਾਂ ਵੀ ਬੀਜੇਪੀ ਦੇ ਨਾਲ ਸੀ, ਹੁਣ ਵੀ ਬੀਜੇਪੀ ਦੇ ਨਾਲ ਆ। ਅਕਾਲੀ ਦਲ ਐਸੀ ਪਾਰਟੀ ਹੋ ਨਿਬੜੀ ਆ ਜਿਹਨੂੰ ਪੰਜਾਬ ਦੇ ਲੋਕਾਂ ਨੇ ਧਰਮ ਦੇ ਆਧਾਰ ਤੇ ਬਣਾਇਆ ਸੀ। ਧਰਮ ਦੇ ਆਧਾਰ ਦਾ ਮਤਲਬ ਸੀ ਸਰਬ ਸਾਂਝੀ ਪਾਰਟੀ ਬਣਾਇਆ ਸੀ। ਜਿੰਨਾ ਧੋਖਾ ਅਕਾਲੀ ਦਲ ਨੇ ਪੰਜਾਬ ਦੇ ਨਾਲ ਕੀਤਾ, ਓਨਾ ਧੋਖਾ ਸਾਡੇ ਨਾਲ ਮੁਗਲ ਵੀ ਨਹੀਂ ਕਰ ਸਕੇ, ਅੰਗਰੇਜ਼ ਵੀ ਨਹੀਂ ਕਰ ਸਕੇ, ਜਿੰਨਾ ਅਕਾਲੀ ਦਲ ਕਰ ਗਿਆ। ਉਹਨਾਂ ਦਾ ਉਹਨਾਂ ਦੀ ਸੋਚ ਆ, ਉਹਨਾਂ ਦਾ ਜਾਇਜ਼ ਹੀ ਆ ਮੰਗਣਾ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਨਹੀਂ ਚਾਹੀਦੀ, ਉਹਨਾਂ ਨੂੰ ਪੰਜਾਬ 'ਚ ਤਰੱਕੀ ਨਹੀਂ ਚਾਹੀਦੀ, ਉਹਨਾਂ ਨੂੰ ਪੰਜਾਬ ਭ੍ਰਿਸ਼ਟਾ ਮੁਕਤ ਨਹੀਂ ਚਾਹੀਦਾ, ਉਹਨਾਂ ਨੂੰ ਪੰਜਾਬ 'ਚ ਚੰਗੇ ਸਕੂਲ ਨਹੀਂ ਚਾਹੀਦੇ, ਹਸਪਤਾਲ ਨਹੀਂ ਚਾਹੀਦੇ, ਰੁਜ਼ਗਾਰ ਨਹੀਂ ਚਾਹੀਦਾ। ਇਸ ਕਰਕੇ ਅਕਾਲੀ ਦਲ ਦਾ ਅਸਤੀਫਾ ਮੰਗਣਾ ਜਾਇਜ਼ ਹੈ।
ਜੀ, ਤੇ ਇਸ ਦੇ ਨਾਲ ਹੀ ਲਗਾਤਾਰ ਹੀ ਕਾਂਗਰਸ ਦੇ ਵੱਲੋਂ ਵੀ ਜਿਹੜੀ ਹੈ ਨਿਖੇਧੀ ਕੀਤੀ ਗਈ ਹੈ ਇਸ ਗ੍ਰਿਫਤਾਰ ਗ੍ਰਿਫਤਾਰੀ ਨੂੰ ਲੈ ਕੇ।
ਅਹ ਕਾਂਗਰਸ ਬਿਲਕੁਲ ਇਹਦੀ ਲਗਾਤਾਰ ਨਿਖੇਧੀ ਕਰ ਰਹੀ ਹੈ, ਨਿਖੇਧੀ ਕਰਨੀ ਬਣਦੀ ਆ। ਕੋਈ ਵੀ ਜਿਹੜੀ ਧਰਮ ਨਿਰਪੇਖ ਪਾਰਟੀ ਆ, ਜਿਹੜੀ ਦੇਸ਼ ਦਾ ਭਵਿੱਖ ਚੰਗਾ ਚਾਹੁੰਦੀ ਆ, ਜਿਹੜੀ ਦੇਸ਼ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਚਾਹੁੰਦੀ ਹੈ, ਐਜੂਕੇਸ਼ਨ ਚਾਹੁੰਦੀ ਹੈ, ਹੈਲਥ ਚਾਹੁੰਦੀ ਆ, ਹਰ ਉਹ ਇਨਸਾਨ ਜਿਹਨੂੰ ਲੋਕਤੰਤਰ ਦੀ ਸਮਝ ਆ, ਹਰ ਉਹ ਪਾਰਟੀ ਜਿਹਨੂੰ ਜਿਹੜੀ ਸੈਕੂਲਰ ਆ, ਜਿਹੜੀ ਸਾਰੇ ਦੇਸ਼ ਵਾਸਤੇ ਇੱਕੋ ਜਿਹੀ ਆ, ਹਰ ਉਹ ਪਾਰਟੀ ਵਿਰੋਧ ਕਰੇਗੀ, ਹਰ ਉਹ ਨਾਗਰਿਕ ਵਿਰੋਧ ਕਰੇਗਾ। ਆਉਣ ਵਾਲੀ ਇਲੈਕਸ਼ਨ 'ਚ ਬੀਜੇਪੀ ਨੂੰ ਬਹੁਤ ਭਾਰੀ ਪੈਣ ਵਾਲੀ ਹੈ।
ਆਮ ਲੋਕਾਂ ਦਾ ਕੀ ਕਹਿਣਾ ਇਸ ਗ੍ਰਿਫਤਾਰੀ ਨੂੰ ਲੈ ਕੇ? ਆਮ ਲੋਕ ਕੀ ਕਿਵੇਂ ਦੇਖਦੇ ਨੇ?
ਆਮ ਲੋਕ ਇਸ ਨੂੰ ਲੈ ਕੇ ਬਹੁਤ ਗੁੱਸੇ ਵਿੱਚ ਨੇ, ਉਹ ਗੁੱਸਾ ਆਪਣਾ ਜਿਹੜਾ ਉਹ ਉਹ ਇਲੈਕਸ਼ਨ ਦੇ ਦੌਰਾਨ ਜ਼ਾਹਿਰ ਕਰੇਗਾ।
ਮੈਡਮ, ਇੱਕ ਮਾਮਲਾ ਸਾਹਮਣੇ ਆਇਆ ਕਿ ਲਗਾਤਾਰ ਹੀ ਜਿਹੜੀ ਨਕਲੀ ਸ਼ਰਾਬ ਦੇ ਨਾਲ ਮੌਤਾਂ ਵੀ ਹੋ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਕਿ ਅ, ਮੌਜੂਦਾ ਪਾਰਟੀ ਦੇ ਵੱਲੋਂ ਕੁਝ ਵੀ ਅਜੇ ਤੱਕ ਬਿਆਨ ਨਹੀਂ ਦਿੱਤਾ ਗਿਆ ਹੈ?
ਇਸ ਵੇਲੇ ਜਿਹੜਾ ਮੁੱਦਾ ਹੋਰ ਚੱਲ ਰਿਹਾ, ਇਹ ਇਹ ਜਿਹੜਾ ਸਾਰਾ ਪ੍ਰਸ਼ਾਸਨ ਜਿਹੜਾ ਪੰਜਾਬ ਦਾ, ਉਹ ਦੇਖ ਰਿਹਾ ਕਿ ਕਿੱਥੇ ਕਿਹਨਾਂ ਲੋਕਾਂ ਨੇ ਇਹ ਅ, ਇਹੋ ਜਿਹੀ ਗੰਦੀ ਘਿਨਾਉਣੀ ਹਰਕਤ ਕੀਤੀ ਆ ਆਪਣੀਆਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਣ ਵਾਲੀ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਮਾਨਯੋਗ ਸੀਐਮ ਸਾਹਿਬ ਕਰਨਗੇ।
ਲਗਾਤਾਰ ਹੀ ਧਰਨਾ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾ ਰਿਹਾ ਹੈ। aam aadmi party ਦੇ ਵਰਕਰ ਨਾਲ, ਵਿਧਾਇਕ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਵੀ ਅ, ਜਿਹੜੀ ਲੋਕਤੰਤਰ ਨੂੰ ਬਚਾਉਣ ਵਾਲੀ ਪਾਰਟੀ ਹੈ, ਉਹ ਜ਼ਰੂਰ ਕੋਸ਼ਿਸ਼ ਕਰੇਗੀ।